ਅੱਜ ਕਾਰਪੋਰੇਸ਼ਨ ਫਗਵਾੜਾ ਦੇ ਅੰਦਰ ਸ਼੍ਰੀ ਤੀਰਸਵਾਲ ਬਸਰਾ ਜੀ ਜਿਹੜੇ ਲਗਾਤਾਰ ਪਿਛਲੇ 4 ਟਰਮ ਤੋਂ ਕੌਂਸਲਰ ਜਿੱਦੇ ਆਏ ਉਹਨਾਂ ਨੇ ਹਮੇਸ਼ਾ ਬਹੁਜਨ ਸਮਾਜ ਪਾਰਟੀ ਦੀ ਟਿਕਟ ਤੇ ਇਲੈਕਸ਼ਨ ਲੜਿਆ ਔਰ ਬਹੁਜਨ ਸਮਾਜ ਪਾਰਟੀ ਦੇ ਸੱਚੇ ਸੁੱਚੇ ਸਿਪਾਹੀ ਆ ਜਿਨ੍ਹਾਂ ਨੇ ਸਾਹਿਬ ਸ਼੍ਰੀ ਕਾਂਚੀ ਰਾਮ ਜੀ ਦੇ ਅੰਦਰ ਦੇ ਮੂਵਮੈਂਟ ਦੇ ਨਾਲ ਲਗਾਤਾਰ ਮੁੰਡੇ ਨਾਲ ਮੁੰਡਾ ਜੋੜ ਕੇ ਕੰਮ ਕੀਤਾ ਅੱਜ ਫਗਵਾੜਾ ਕਾਰਪੋਰੇਸ਼ਨ ਜਿਹੜੀ ਚੋਣ ਹੋਈ ਹੈ ਉਹਦੇ ਵਿੱਚ ਸੀਨੀਅਰ ਡਿਪਟੀ ਮੇਅਰ ਵੋਜਨ ਸਮਾਜ પાર્ટી ਦੇ ਸ਼੍ਰੀ ਤੇਜਪਾਲ ਬਸਲਾ ਜੀ ਬਣੇ ਆ ਔਰ ਵੋਜਨ ਸਮਾਜ પાર્ટી ਪੰਜਾਬ ਦੇ ਅੰਦਰ ਬਹੁਤ ਖੁਸ਼ੀ ਦੀ ਲਹਿਰ ਆ ਕਿ ਵੋਜਨ ਸਮਾਜ પાર્ટી ਜਿਹੜਾ ਫਗਵਾੜਾ ਸ਼ਹਿਰ ਆ ਉਹਦੇ ਉੱਤੇ ਸੀਨੀਅਰ ਡਿਪਟੀ ਮੇਅਰ ਦੇ ਅਹੁਦੇ ਤੇ ਕਾਬਜ ਹੋਏ ਆ ਇਹਦੇ ਨਾਲ ਜਿਹੜਾ ਫਗਵਾੜਾ ਔਰ ਫਗਵਾੜੇ ਦੇ ਨਾਲ ਲੱਗਦੇ ਇਲਾਕੇ ਦੇ ਅੰਦਰ ਜਿਹੜੀ ਡਿਵੈਲਪਮੈਂਟ ਦਾ ਕੰਮ ਆ ਵੋਜਨ ਸਮਾਜ પાર્ટી ਦੀ ਮੂਵਮੈਂਟ ਨੂੰ ਅੱਗੇ ਵਧਾਉਣ ਦਾ ਕੰਮ ਹੈ ਸ਼੍ਰੀ ਤੇਜਪਾਲ ਬਸਰਾ ਜੀ ਕਰਨਗੇ ਸਾਡੇ ਸਮੁੱਚੀ ਭਵਜਨ ਸਮਾਜ ਪਾਰਟੀ ਦੀ ਲੋਕਲ ਟੀਮ ਭਵਜਨ ਸਮਾਜ ਪਾਰਟੀ ਦੇ ਅੰਜਾਰ ਸ਼੍ਰੀ ਅਜੀਤ ਸਿੰਘ ਪੈਣੀ ਜੀ ਸ਼੍ਰੀ ਪਰਵੀਨ ਬੰਗਾ ਜੀ ਮਾਨ ਜੋ ਖਲਵਾੜਾ ਜੀ ਮਾਨ ਜੋ ਖੀੜਾ ਜੀ ਔਰ ਬਹੁਤ ਸਾਰੇ ਬਹੁਤ ਸਾਰੇ ਸਤਿਕਾਰਯੋਗ ਸਾਥੀ ਜਿਹੜੇ ਅੱਜ ਇੱਥੇ ਇਹਨਾਂ ਨੂੰ ਵਧਾਈ ਦੇਣ ਲਈ ਪਹੁੰਚੇ ਆ ਮੈਂ ਆਸ਼ ਕਰਦਾ ਕਿ ਇਹਨਾਂ ਦੀ ਅਗਵਾਈ ਦੇ ਅੰਦਰ ਚੌਰੀ ਗਰਨਾਮ ਜੀ ਜਿਹੜੇ ਜੰਮੂ ਕਸ਼ਮੀਰ ਦੇ ਔਰ ਪੰਜਾਬ ਦੇ ਵੀ ਅੰਜਾਰ ਜਿਹੜਾ ਰਹੇ ਹਨ ਔਰ ਵੀ ਸਾਰੇ ਸਤਿਕਾਰਯੋਗ ਸਾਥੀ ਜਿਹੜੇ ਮਾਨ ਜੋ ਪ੍ਰਦੀਪ ਮਾਲ ਜੀ ਜਿਹੜੇ ਲਗਾਤਾਰ ਨੌਜਵਾਨ ਗੋਜ ਜੀ ਹੋਰ ਸਾਰੇ ਸਰਕਾਰ ਜੋ ਨੌਜਵਾਨ ਸਾਥੀ ਜਿਨ੍ਹਾਂ ਨੇ ਬਹੁਜਨ ਸਮਾਜ ਪਾਰਟੀ ਨੂੰ ਜਿਤਾਉਣ ਲਈ ਫਗਵਾੜੇ ਦੇ ਵਿੱਚ ਤਨਮਨ ਧੰਨ ਦੇ ਨਾਲ ਸਹਿਯੋਗ ਕੀਤਾ ਅੱਜ ਵੀ ਉਹਨਾਂ ਦੇ ਇਸ ਜਿਹੜੀ ਕੋਸ਼ਿਸ਼ ਸੀ ਜਿਹੜੀ ਉਹਨਾਂ ਦੀ ਮਿਹਨਤ ਸੀ ਉਹਨੂੰ ਮੂਲ ਲੱਗਿਆ ਸ਼੍ਰੀ ਤੇਜਪਾਲ ਬਸਰਾ ਜੀ ਜਿਹੜੇ ਸੀਨੀਅਰ ਡਿਪਟੀ ਮੇਅਰ ਫਗਵਾੜਾ ਦੇ ਚੁਣੇ ਗਏ ਜਿਹਦੇ ਨਾਲ ਬਹੁਜਨ ਸਮਾਜ ਪਾਰਟੀ ਨੂੰ ਸ੍ਰੀਮਤੀ ਬਹੁਜਨ ਸਮਾਜ ਪਾਰਟੀ ਵੱਲੋਂ ਲੱਖ ਲੱਖ ਵਧਾਈ ਧੰਨਵਾਦ

ਸਰ ਰਾਜੀ ਦੇ ਵਾਈਟ ਡਿਸ ਕਰਾਇਆ ਬਹੁਤ ਹੀ ਖੁਸ਼ੀ ਵਾਲੀ ਗੱਲ ਆ ਕਿ ਬਹੁਜਾ ਸਮਾਜ پارٹی ਵੱਲੋਂ ਮੈਂ ਮਿਊਨਿਸਪਲ ਕਾਉਂਸਲਰ ਜਿਹੜਾ ਬਣਿਆ ਸੀਗਾ ਤੇ ਅੱਜ ਸੀਨੀਅਰ ਡਿਪਟੀ ਮੇਅਰ ਦੀ ਜਿਹੜੀ ਮੈਨੂੰ ਜਿਹੜੀ ਉਹ ਪਦਵੀ ਮਿਲੀ ਆ ਮੈਂ ਆਪਣੇ ਪਾਰਟੀ ਹਾਈ ਕਮਾਂਡ ਦਾ ਬਹੁਤ-ਬਹੁਤ ਧੰਨਵਾਦ ਆ ਧੰਨਵਾਦ ਕਰਦਾ ਸਰਦਾਰ ਅਬਦਾਲ ਸਿੰਘ ਕਨੀਪੁਰੀ ਜੀ ਉਹਨਾਂ ਦਾ ਵੀ ਧੰਨਵਾਦ ਸਾਡੇ ਐਮਐਲਏ ਸਾਹਿਬ ਜਸਤਰਪਾਲ ਜੀ ਜਿਹੜੇ ਉਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਪਹਿਨੀ ਸਾਹਿਬ ਦਾ ਗੁਰਨਾਮ ਜੀ ਦਾ ਬਹੁਤ-ਬਹੁਤ ਧੰਨਵਾਦ ਜੈ ਜੀ ਜੈ ਕਰੋ ਬਹੁਤ